ਖੜ੍ਹੇ ਹਾਂ ਜਿੱਥੇ Blackout ਹੋਇਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਚਾਰੇ ਪਾਸੇ ਘੁੱਪ ਹਨੇਰਾ ਤੁਹਾਨੂੰ ਨਜ਼ਰ ਆ ਰਿਹਾ ਹੋਊਗਾ ਔਰ ਸਾਇਰਨ ਦੀ ਆਵਾਜ਼ ਵੀ ਤੁਹਾਨੂੰ ਸੁਣਾਵਾਂਗੇ, ਕਿਉਂਕਿ ਜਿਸ ਪ੍ਰਕਾਰ ਅੱਜ ਮੌਕ ਡਰਿੱਲਾਂ ਕੱਢੀਆਂ ਗਈਆਂ ਔਰ ਉਸ ਤੋਂ ਬਾਅਦ 10:30 ਵਜੇ ਅੱਜ Amritsar ਦੇ ਵਿੱਚ, ਗੁਰੂ ਨਗਰੀ ਦੇ ਵਿੱਚ Blackout ਹੋਣਾ ਸੀ। ਆ ਤਸਵੀਰਾਂ ਦੇਖੋ ਤੁਸੀਂ, ਸਾਰੇ ਪਾਸੇ ਤੁਹਾਨੂੰ ਘੁੱਪ ਹਨੇਰਾ ਦਿਖ ਰਿਹਾ ਹੋਣਾ ਹੈਗਾ, ਕਿਉਂਕਿ Blackout ਜਿਹੜਾ ਹੋਇਆ ਹੈਗਾ ਔਰ ਪਿੱਛੇ ਇਹ ਸਾਇਰਨ ਦੀ ਤੁਸੀਂ ਆਵਾਜ਼ ਸੁਣ ਸਕਦੇ ਹੋ। ਮੈਂ ਕਹੂੰਗਾ ਕਿ ਦਵਿੰਦਰ ਇਸ ਸਾਈਡ ਆਇਆ ਜਾਵੇ ਜਿੱਥੇ ਸਾਇਰਨ ਦੀ ਆਵਾਜ਼ ਜਿਹੜੀ ਹੈ ਉਹ ਸੁਣਾਈ ਦੇ ਰਹੀ ਹੈ। ਤਾਂ ਤੁਸੀਂ ਆਹ ਆਵਾਜ਼ ਸੁਣੋ, ਇਹ ਆਵਾਜ਼ ਹੈ ਸਾਇਰਨ ਦੀ, ਕਿਉਂਕਿ ਜਿਸ ਹਿਸਾਬ ਦੇ ਨਾਲ ਭਾਰਤ ਸਰਕਾਰ ਦੇ ਵੱਲੋਂ ਆਲ ਇੰਡੀਆ ਦੇ ਵਿੱਚ 244 ਜਗ੍ਹਾ ਦੇ ਉੱਪਰ ਕਿਹਾ ਗਿਆ ਸੀ ਮੌਕ ਡਰਿੱਲਾਂ ਕਰਨ ਨੂੰ, ਔਰ ਉਸ ਤੋਂ ਬਾਅਦ ਮੌਕ ਡਰਿੱਲਾਂ ਦੇ ਵਿੱਚ ਹੀ ਇਹ Blackout ਜਿਹੜਾ ਉਹ ਆ ਜਾਂਦਾ, ਕਿਉਂਕਿ Blackout ਦਾ ਮਤਲਬ ਹੁੰਦਾ ਕਿ ਕੱਲ੍ਹ ਨੂੰ ਸਪੋਜ਼ ਕਰੋ ਜੇ ਕੱਲ੍ਹ ਨੂੰ ਕੁਛ ਅਣਹੋਣੀ ਵਾਪਰਦੀ ਹੈ ਤਾਂ ਫਿਰ ਤੁਸੀਂ ਆਪਣੇ ਆਪ ਦਾ ਬਚਾਅ ਕਿਵੇਂ ਕਰਨਾ। ਸਿਵਲਨਾਂ ਦੇ ਲਈ ਖਾਸ ਤੌਰ ਤੇ ਇਹ ਜਿਹੜਾ ਪ੍ਰਕਿਰਿਆ ਹੁੰਦੀ ਹੈਗੀ Blackout ਵਾਲੀ। ਆ ਦੇਖੋ ਤੁਸੀਂ, ਘੁੱਪ ਹਨੇਰਾ, ਚਾਰੇ ਪਾਸੇ ਤੁਹਾਨੂੰ ਕੁਝ ਨਜ਼ਰ ਨਹੀਂ ਆ ਰਿਹਾ ਹੋਣਾ, ਹਨੇਰਾ ਹੀ ਹਨੇਰਾ ਕਰ ਦਿੱਤਾ ਗਿਆ। ਅੱਧਾ ਘੰਟਾ ਇਹ Blackout ਰਹੇਗਾ ਔਰ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਖਾਸ ਤੌਰ ਤੇ ਬਾਰਡਰ ਏਰੀਆ ਦੇ ਵਿੱਚ ਜਿਸ ਹਿਸਾਬ ਦੇ ਨਾਲ ਸਿਕਿਉਰਿਟੀ ਟਾਈਟ ਕੀਤੀ ਹੈ, ਕਿਉਂਕਿ ਕੱਲ੍ਹ ਰਾਤ ਨੂੰ 9 ਏਅਰ ਸਟ੍ਰਾਈਕਸ ਜਿਹੜੀਆਂ ਨੇ ਭਾਰਤ ਦੇ ਵੱਲੋਂ ਕੀਤੀਆਂ ਗਈਆਂ ਪਾਕਿਸਤਾਨ ਦੇ ਕੁਝ ਇਲਾਕਿਆਂ ਦੇ ਉੱਪਰ, ਔਰ ਉਹਨਾਂ ਦੇ ਵਿੱਚੋਂ ਇੱਕ ਇਲਾਕਾ ਜਿਹੜਾ Amritsar ਤੋਂ 60 ਕਿਲੋਮੀਟਰ ਦੀ ਦੂਰੀ ਤੇ ਹੈ, ਲਹਿੰਦਾ ਪੰਜਾਬ ਦੇ ਵਿੱਚ। ਤਾਂ ਹੁਣ ਜਿਹੜਾ ਦੇਖਣਾ ਹੋਊਗਾ ਕਿ ਪਾਕਿਸਤਾਨ ਕੁਛ ਰਿਟੈਲੀਏਟ, ਹਾਲਾਂਕਿ LOC ਦੇ ਉੱਪਰ ਰਿਟੈਲੀਏਟ ਜ਼ਰੂਰ ਕੀਤਾ ਪਾਕਿਸਤਾਨ ਨੇ ਔਰ ਉੱਥੇ ਜਿਹੜਾ ਦੋਨਾਂ ਦੇਸ਼ਾਂ ਦੇ ਵਿਚਕਾਰ ਫਾਇਰਿੰਗ ਲਗਾਤਾਰ ਚੱਲ ਰਹੀ ਹੈ। ਪਰ ਤੁਸੀਂ ਆਹ ਤਸਵੀਰਾਂ ਦੇਖੋ, ਹੁਣ ਜਿਹੜਾ Blackout ਕੀਤਾ ਗਿਆ। Blackout ਦਾ ਮਤਲਬ ਸਿੱਧਾ ਹੀ ਹੁੰਦਾ, ਜਿਵੇਂ ਤੁਹਾਨੂੰ ਦੱਸਿਆ ਕਿ ਜਦੋਂ ਕੋਈ ਜੰਗ ਵਾਲੇ ਹਾਲਾਤ ਬਣ ਜਾਣ, ਜਦੋਂ ਕੋਈ ਐਮਰਜੈਂਸੀ ਬਣ ਜੇ, ਜਦੋਂ ਕੁਛ ਜਿਹੜਾ ਹੈਗਾ ਔਖੇ ਹਾਲਾਤ ਬਣ ਜਾਣ, ਤਾਂ ਉਸ ਦੇ ਵਿੱਚ ਅਲਰਟ ਕਿਵੇਂ ਰਹਿਣਾ ਹੈਗਾ, ਉਹ ਚੀਜ਼ਾਂ ਨੂੰ ਲੈ ਕੇ ਜਿਹੜਾ ਇਸ ਦੇ ਵਿੱਚ ਦੱਸਿਆ ਜਾਂਦਾ ਕਿ Blackout ਦਾ ਮਤਲਬ ਇਹੀ ਹੈ ਕਿ ਜਦੋਂ ਕੋਈ ਵੀ ਕੁਛ ਹਮਲਾ ਜਿਹੜਾ ਜੇ ਕੋਈ ਹੋ ਕਰਨ ਲੱਗੇ ਤਾਂ ਜੇ ਲਾਈਟ ਹੀ ਨਹੀਂ ਚੱਲੂ ਕਿਸੇ ਪਾਸੇ ਤਾਂ ਉਸ ਨੂੰ ਕੁਛ ਇਹ ਨਹੀਂ ਪਤਾ ਲੱਗੂ ਕਿ ਅੱਡਾ ਕਿਸ ਦਾ, ਕਿ ਇਹ ਸਿਵਲਨਾਂ ਦਾ ਅੱਡਾ, ਕੋਈ ਇਹ ਏਅਰ ਬੇਸ ਹੈ, ਕੋਈ ਇਹ ਜਿਹੜਾ ਆਰਮੀ ਦਾ ਕੁਛ ਹੈ, ਤਾਂ ਕਿਸੇ ਨੂੰ ਇਹ ਕੁਛ ਨਾ ਪਤਾ ਲੱਗੇ ਜਾਂ ਮਿਜ਼ਾਈਲਾਂ ਥਰੂ ਨਾ ਪਤਾ ਲੱਗੇ, ਇਹ ਸਾਰਾ ਕੁਝ ਜਿਹੜਾ Blackout ਤਾਂ ਹੀ ਕੀਤਾ ਜਾਂਦਾ, ਤਾਂ ਹੀ ਇਹ ਸਾਰਾ ਹਨੇਰਾ ਜਿਹੜਾ ਹੈਗਾ ਉਹ ਕੀਤਾ ਜਾਂਦਾ। ਪੁਲਿਸ ਦੇਖ ਸਕਦੇ ਹੋ ਚੱਪੇ ਚੱਪੇ ਤੇ ਤੈਨਾਤ ਹੈ ਔਰ ਇੱਥੇ ਲਗਾਤਾਰ ਜਿਹੜਾ ਸਾਇਰਨ ਹੈ ਉਹ ਵੱਜ ਰਿਹਾ ਔਰ ਇਸ ਸਾਇਰਨ ਦੀ ਆਵਾਜ਼ ਦੇ ਕਰਕੇ ਜਿਹੜਾ ਅਲਰਟਨੈਸ ਜਿਹੜੀ ਹੈ ਲੋਕਾਂ ਦੇ ਵਿੱਚ ਆਈ। ਲੋਕਾਂ ਨੂੰ ਅਲਰਟ ਕਰਨ ਦੇ ਲਈ ਹੀ ਜਿਹੜਾ ਇਹ ਸਾਇਰਨ ਹੈ ਉਹ ਵਜਾਇਆ ਗਿਆ ਕਿ ਲੋਕ ਅਲਰਟ ਰਹਿਣ, ਕਿਉਂਕਿ precaution is better than cure ਕਿਹਾ ਜਾਂਦਾ। ਤਾਂ ਗੱਲ ਉਹੀ ਹੈ ਕਿ ਹੁਣ ਜਿਹੜਾ ਤੁਹਾਨੂੰ ਦੱਸ ਦਈਏ ਕਿ ਅੱਜ ਦੀ ਰਾਤ ਬੜੀ ਭਾਰੀ ਹੈ। ਅੱਜ ਦੀ ਰਾਤ ਕਿਉਂ ਭਾਰੀ ਹੈ? ਕਿਉਂਕਿ ਅੱਜ ਦੀ ਰਾਤ ਦੇ ਵੇਲੇ ਜਿਹੜਾ ਬਹੁਤ ਵੱਖੋ ਵੱਖਰੀਆਂ ਚਰਚਾਵਾਂ ਚੱਲ ਰਹੀਆਂ ਨੇ ਔਰ ਦੂਜੇ ਪਾਸੇ ਭਾਰਤ ਨੇ ਵੀ ਕਹਿਤਾ ਕਿ ਜੇ ਪਾਕਿਸਤਾਨ ਹੁਣ ਕੁਝ ਕਰੂਗਾ ਤਾਂ ਸਾਡੇ ਕੋਲ ਉਸ ਦਾ ਵੀ ਪੁਖਤਾ ਜਵਾਬ ਹੈ। ਉਹ ਦੇਖੋ, ਸਾਹਮਣੇ ਦੇਖੋ, ਸਾਰੇ ਪਾਸੇ ਘੁੱਪ ਹਨੇਰਾ ਛਾਇਆ ਪਿਆ, ਪੁਲਿਸ ਆਪਣੀ ਡਿਊਟੀ ਕਰ ਰਹੀ ਹੈਗੀ, ਜਵਾਨ ਡਟੇ ਹੋਏ ਨੇ ਔਰ ਬਾਕੀ ਸ਼ਹਿਰ ਜਿਹੜਾ ਸਾਰਾ ਉਹ ਰਾਤ ਦੇ ਹਨੇਰੇ ਦੇ ਵਿੱਚ ਖੜਾ ਹੈ। ਤੁਸੀਂ ਦੇਖ ਸਕਦੇ ਹੋ, ਪੁਲਿਸ ਆਪਣੀ ਡਿਊਟੀ ਕਰ ਰਹੀ ਹੈ ਔਰ ਜਵਾਨ ਵੀ। ਸਾਇਰਨ ਦੀ ਤੁਸੀਂ ਆਵਾਜ਼ ਸੁਣ ਸਕਦੇ ਹੋ। ਮੈਂ ਕਹੂੰਗਾ ਕਿ ਦਵਿੰਦਰ, ਇਸ ਸਾਈਡ ਆਇਆ ਜਾਵੇ ਜਿੱਥੇ ਸਾਇਰਨ ਦੀ ਆਵਾਜ਼ ਜਿਹੜੀ ਹੈ ਉਹ ਸੁਣਾਈ ਦੇ ਰਹੀ ਹੈ। ਤਾਂ ਤੁਸੀਂ ਆਵਾਜ਼ ਸੁਣੋ, ਇਹ ਆਵਾਜ਼ ਹੈ ਸਾਇਰਨ ਦੀ, ਕਿਉਂਕਿ ਜਿਸ ਹਿਸਾਬ ਦੇ ਨਾਲ ਭਾਰਤ ਸਰਕਾਰ ਦੇ ਵੱਲੋਂ ਆਲ ਇੰਡੀਆ ਦੇ ਵਿੱਚ 244 ਜਗ੍ਹਾ ਦੇ ਉੱਪਰ ਕਿਹਾ ਗਿਆ ਸੀ ਮੌਕ ਡਰਿੱਲਾਂ ਕਰਨ ਨੂੰ, ਔਰ ਉਸ ਤੋਂ ਬਾਅਦ ਮੌਕ ਡਰਿੱਲਾਂ ਦੇ ਵਿੱਚ ਹੀ ਇਹ ਬਲੈਕਆਊਟ ਜਿਹੜਾ ਉਹ ਆ ਜਾਂਦਾ, ਕਿਉਂਕਿ ਬਲੈਕਆਊਟ ਦਾ ਮਤਲਬ ਹੁੰਦਾ ਕਿ ਕੱਲ੍ਹ ਨੂੰ ਸਪੋਜ਼ ਕਰੋ ਜੇ ਕੱਲ੍ਹ ਨੂੰ ਕੁਛ ਅਣਹੋਣੀ ਵਾਪਰਦੀ ਹੈ ਤਾਂ ਫਿਰ ਤੁਸੀਂ ਆਪਣੇ ਆਪ ਦਾ ਬਚਾਅ ਕਿਵੇਂ ਕਰਨਾ। ਸਿਵਲੀਅਨਾਂ ਦੇ ਲਈ ਖਾਸ ਤੌਰ ਤੇ ਇਹ ਜਿਹੜਾ ਪ੍ਰਕਿਰਿਆ ਹੁੰਦੀ ਹੈਗੀ ਬਲੈਕਆਊਟ ਵਾਲੀ। ਆ ਦੇਖੋ ਤੁਸੀਂ, ਘੁੱਪ ਹਨੇਰਾ, ਚਾਰੇ ਪਾਸੇ ਤੁਹਾਨੂੰ ਕੁਝ ਨਜ਼ਰ ਨਹੀਂ ਆ ਰਿਹਾ ਹੋਣਾ, ਹਨੇਰਾ ਹੀ ਹਨੇਰਾ ਕਰ ਦਿੱਤਾ ਗਿਆ। ਅੱਧਾ ਘੰਟਾ ਇਹ ਬਲੈਕਆਊਟ ਰਹੇਗਾ ਔਰ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਖਾਸ ਤੌਰ ਤੇ ਬਾਰਡਰ ਏਰੀਆ ਦੇ ਵਿੱਚ ਜਿਸ ਹਿਸਾਬ ਦੇ ਨਾਲ ਸਿਕਿਉਰਿਟੀ ਟਾਈਟ ਕੀਤੀ ਹੈ, ਕਿਉਂਕਿ ਕੱਲ ਰਾਤ ਨੂੰ 9 ਏਅਰ ਸਟ੍ਰਾਈਕਸ ਜਿਹੜੀਆਂ ਨੇ ਭਾਰਤ ਦੇ ਵੱਲੋਂ ਕੀਤੀਆਂ ਗਈਆਂ ਪਾਕਿਸਤਾਨ ਦੇ ਕੁਝ ਇਲਾਕਿਆਂ ਦੇ ਉੱਪਰ, ਔਰ ਉਹਨਾਂ ਦੇ ਵਿੱਚੋਂ ਇੱਕ ਇਲਾਕਾ ਜਿਹੜਾ Amritsar ਤੋਂ 60 ਕਿਲੋਮੀਟਰ ਦੀ ਦੂਰੀ ਤੇ ਹੈ ਲਹਿੰਦਾ ਪੰਜਾਬ ਦੇ ਵਿੱਚ। ਤਾਂ ਹੁਣ ਜਿਹੜਾ ਦੇਖਣਾ ਹੋਊਗਾ ਕਿ ਪਾਕਿਸਤਾਨ ਕੁਛ ਰਿਟੈਲੀਏਟ, ਹਾਲਾਂਕਿ LOC ਦੇ ਉੱਪਰ ਰਿਟੈਲੀਏਟ ਜ਼ਰੂਰ ਕੀਤਾ ਪਾਕਿਸਤਾਨ ਨੇ ਔਰ ਉੱਥੇ ਜਿਹੜਾ ਦੋਨਾਂ ਦੇਸ਼ਾਂ ਦੇ ਵਿਚਕਾਰ ਫਾਇਰਿੰਗ ਲਗਾਤਾਰ ਚੱਲ ਰਹੀ ਹੈ। ਪਰ ਤੁਸੀਂ ਆਹ ਤਸਵੀਰਾਂ ਦੇਖੋ, ਹੁਣ ਜਿਹੜਾ ਬਲੈਕਆਊਟ ਕੀਤਾ ਗਿਆ। ਬਲੈਕਆਊਟ ਦਾ ਮਤਲਬ ਸਿੱਧਾ ਹੀ ਹੁੰਦਾ, ਜਿਵੇਂ ਤੁਹਾਨੂੰ ਦੱਸਿਆ, ਕਿ ਜਦੋਂ ਕੋਈ ਜੰਗ ਵਾਲੇ ਹਾਲਾਤ ਬਣ ਜਾਣ, ਜਦੋਂ ਕੋਈ ਐਮਰਜੈਂਸੀ ਬਣ ਜੇ, ਜਦੋਂ ਕੁਛ ਜਿਹੜਾ ਹੈਗਾ ਔਖੇ ਹਾਲਾਤ ਬਣ ਜਾਣ, ਤਾਂ ਉਸ ਦੇ ਵਿੱਚ ਅਲਰਟ ਕਿਵੇਂ ਰਹਿਣਾ ਹੈਗਾ, ਉਹ ਚੀਜ਼ਾਂ ਨੂੰ ਲੈ ਕੇ ਜਿਹੜਾ ਇਸ ਦੇ ਵਿੱਚ ਦੱਸਿਆ ਜਾਂਦਾ ਕਿ ਬਲੈਕਆਊਟ ਦਾ ਮਤਲਬ ਇਹੀ ਹੈ ਕਿ ਜਦੋਂ ਕੋਈ ਵੀ ਕੁਛ ਹਮਲਾ ਜਿਹੜਾ ਜੇ ਕੋਈ ਹੋ ਕਰਨ ਲੱਗੇ ਤਾਂ ਜੇ ਲਾਈਟ ਹੀ ਨਹੀਂ ਚੱਲੂ ਕਿਸੇ ਪਾਸੇ ਤਾਂ ਉਸ ਨੂੰ ਕੁਛ ਇਹ ਨਹੀਂ ਪਤਾ ਲੱਗੂ ਕਿ ਅੱਡਾ ਕਿਸ ਦਾ, ਕਿ ਇਹ ਸਿਵਲੀਅਨਾਂ ਦਾ ਅੱਡਾ, ਕੋਈ ਇਹ ਏਅਰ ਬੇਸ ਹੈ, ਕੋਈ ਇਹ ਜਿਹੜਾ ਆਰਮੀ ਦਾ ਕੁਛ ਹੈ, ਤਾਂ ਕਿਸੇ ਨੂੰ ਇਹ ਕੁਛ ਨਾ ਪਤਾ ਲੱਗੇ ਜਾਂ ਮਿਜ਼ਾਈਲਾਂ ਥਰੂ ਨਾ ਪਤਾ ਲੱਗੇ, ਇਹ ਸਾਰਾ ਕੁਝ ਜਿਹੜਾ ਬਲੈਕਆਊਟ ਤਾਂ ਹੀ ਕੀਤਾ ਜਾਂਦਾ, ਤਾਂ ਹੀ ਇਹ ਸਾਰਾ ਹਨੇਰਾ ਜਿਹੜਾ ਹੈਗਾ ਉਹ ਕੀਤਾ ਜਾਂਦਾ। ਪੁਲਿਸ ਦੇਖ ਸਕਦੇ ਹੋ ਚੱਪੇ ਚੱਪੇ ਤੇ ਤੈਨਾਤ ਹੈ ਔਰ ਇੱਥੇ ਲਗਾਤਾਰ ਜਿਹੜਾ ਸਾਇਰਨ ਹੈ ਉਹ ਵੱਜ ਰਿਹਾ ਔਰ ਇਸ ਸਾਇਰਨ ਦੀ ਆਵਾਜ਼ ਦੇ ਕਰਕੇ ਜਿਹੜਾ ਅਲਰਟਨੈਸ ਜਿਹੜੀ ਹੈ ਲੋਕਾਂ ਦੇ ਵਿੱਚ ਆਈ। ਲੋਕਾਂ ਨੂੰ ਅਲਰਟ ਕਰਨ ਦੇ ਲਈ ਹੀ ਜਿਹੜਾ ਇਹ ਸਾਇਰਨ ਹੈ ਉਹ ਵਜਾਇਆ ਗਿਆ ਕਿ ਲੋਕ ਅਲਰਟ ਰਹਿਣ, ਕਿਉਂਕਿ precaution is better than cure ਕਿਹਾ ਜਾਂਦਾ। ਤਾਂ ਗੱਲ ਉਹੀ ਹੈ ਕਿ ਹੁਣ ਜਿਹੜਾ ਤੁਹਾਨੂੰ ਦੱਸ ਦਈਏ ਕਿ ਅੱਜ ਦੀ ਰਾਤ ਬੜੀ ਭਾਰੀ ਹੈ। ਅੱਜ ਦੀ ਰਾਤ ਕਿਉਂ ਭਾਰੀ ਹੈ? ਕਿਉਂਕਿ ਅੱਜ ਦੀ ਰਾਤ ਦੇ ਵੇਲੇ ਜਿਹੜਾ ਬਹੁਤ ਵੱਖੋ ਵੱਖਰੀਆਂ ਚਰਚਾਵਾਂ ਚੱਲ ਰਹੀਆਂ ਨੇ ਔਰ ਦੂਜੇ ਪਾਸੇ ਭਾਰਤ ਨੇ ਵੀ ਕਹਿਤਾ ਕਿ ਜੇ ਪਾਕਿਸਤਾਨ ਹੁਣ ਕੁਝ ਕਰੂਗਾ ਤਾਂ ਸਾਡੇ ਕੋਲ ਉਸ ਦਾ ਵੀ ਪੁਖਤਾ ਜਵਾਬ ਹੈ। ਉਹ ਦੇਖੋ, ਸਾਹਮਣੇ ਦੇਖੋ, ਸਾਰੇ ਪਾਸੇ ਘੁੱਪ ਹਨੇਰਾ ਛਾਇਆ ਪਿਆ ਹੈ। ਪੁਲਿਸ ਆਪਣੀ ਡਿਊਟੀ ਕਰ ਰਹੀ ਹੈਗੀ, ਜਵਾਨ ਡਟੇ ਹੋਏ ਨੇ ਔਰ ਬਾਕੀ ਸ਼ਹਿਰ ਜਿਹੜਾ ਸਾਰਾ ਉਹ ਰਾਤ ਦੇ ਹਨੇਰੇ ਦੇ ਵਿੱਚ ਖੜਾ ਹੈ। ਤੁਸੀਂ ਦੇਖ ਸਕਦੇ ਹੋ, ਪੁਲਿਸ ਆਪਣੀ ਡਿਊਟੀ ਕਰ ਰਹੀ ਹੈ ਔਰ ਜਵਾਨ ਵੀ। ਸਾਇਰਨ ਦੀ ਤੁਸੀਂ ਆਵਾਜ਼ ਸੁਣ ਸਕਦੇ ਹੋ। ਮੈਂ ਕਹੂੰਗਾ ਕਿ ਦਵਿੰਦਰ ਇਸ ਸਾਈਡ ਆਇਆ ਜਾਵੇ ਜਿੱਥੇ ਸਾਇਰਨ ਦੀ ਆਵਾਜ਼ ਜਿਹੜੀ ਹੈ ਉਹ ਸੁਣਾਈ ਦੇ ਰਹੀ ਹੈ। ਤਾਂ ਤੁਸੀਂ ਆਵਾਜ਼ ਸੁਣੋ, ਇਹ ਆਵਾਜ਼ ਹੈ ਸਾਇਰਨ ਦੀ, ਕਿਉਂਕਿ ਜਿਸ ਹਿਸਾਬ ਦੇ ਨਾਲ ਭਾਰਤ ਸਰਕਾਰ ਦੇ ਵੱਲੋਂ ਆਲ ਇੰਡੀਆ ਦੇ ਵਿੱਚ 244 ਜਗ੍ਹਾ ਦੇ ਉੱਪਰ ਕਿਹਾ ਗਿਆ ਸੀ ਮੌਕ ਡਰਿੱਲਾਂ ਕਰਨ ਨੂੰ ਔਰ ਉਸ ਤੋਂ ਬਾਅਦ ਮੌਕ ਡਰਿੱਲਾਂ ਦੇ ਵਿੱਚ ਹੀ ਇਹ ਬਲੈਕਆਊਟ ਜਿਹੜਾ ਉਹ ਆ ਜਾਂਦਾ, ਕਿਉਂਕਿ ਬਲੈਕਆਊਟ ਦਾ ਮਤਲਬ ਹੁੰਦਾ ਕਿ ਕੱਲ੍ਹ ਨੂੰ ਸਪੋਜ਼ ਕਰੋ ਜੇ ਕੱਲ੍ਹ ਨੂੰ ਕੁਛ ਅਣਹੋਣੀ ਵਾਪਰਦੀ ਹੈ ਤਾਂ ਫਿਰ ਤੁਸੀਂ ਆਪਣੇ ਆਪ ਦਾ ਬਚਾਅ ਕਿਵੇਂ ਕਰਨਾ। ਸਿਵਲੀਅਨਾਂ ਦੇ ਲਈ ਖਾਸ ਤੌਰ ਤੇ ਇਹ ਜਿਹੜਾ ਪ੍ਰਕਿਰਿਆ ਹੁੰਦੀ ਹੈਗੀ ਬਲੈਕਆਊਟ ਵਾਲੀ। ਆ ਦੇਖੋ ਤੁਸੀਂ, ਘੁੱਪ ਹਨੇਰਾ, ਚਾਰੇ ਪਾਸੇ ਤੁਹਾਨੂੰ ਕੁਝ ਨਜ਼ਰ ਨਹੀਂ ਆ ਰਿਹਾ ਹੋਣਾ, ਹਨੇਰਾ ਹੀ ਹਨੇਰਾ ਕਰ ਦਿੱਤਾ ਗਿਆ। ਅੱਧਾ ਘੰਟਾ ਇਹ ਬਲੈਕਆਊਟ ਰਹੇਗਾ ਔਰ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਖਾਸ ਤੌਰ ਤੇ ਬਾਰਡਰ ਏਰੀਆ ਦੇ ਵਿੱਚ ਜਿਸ ਹਿਸਾਬ ਦੇ ਨਾਲ ਸਿਕਿਉਰਿਟੀ ਟਾਈਟ ਕੀਤੀ ਹੈ, ਕਿਉਂਕਿ ਕੱਲ ਰਾਤ ਨੂੰ 9 ਏਅਰ ਸਟ੍ਰਾਈਕਸ ਜਿਹੜੀਆਂ ਨੇ ਭਾਰਤ ਦੇ ਵੱਲੋਂ ਕੀਤੀਆਂ ਗਈਆਂ ਪਾਕਿਸਤਾਨ ਦੇ ਕੁਝ ਇਲਾਕਿਆਂ ਦੇ ਉੱਪਰ ਔਰ ਉਹਨਾਂ ਦੇ ਵਿੱਚੋਂ ਇੱਕ ਇਲਾਕਾ ਜਿਹੜਾ Amritsar ਤੋਂ 60 ਕਿਲੋਮੀਟਰ ਦੀ ਦੂਰੀ ਤੇ ਹੈ ਲਹਿੰਦਾ ਪੰਜਾਬ ਦੇ ਵਿੱਚ। ਤਾਂ ਹੁਣ ਜਿਹੜਾ ਦੇਖਣਾ ਹੋਊਗਾ ਕਿ ਪਾਕਿਸਤਾਨ ਕੁਛ ਰਿਟੈਲੀਏਟ, ਹਾਲਾਂਕਿ LOC ਦੇ ਉੱਪਰ ਰਿਟੈਲੀਏਟ ਜ਼ਰੂਰ ਕੀਤਾ ਪਾਕਿਸਤਾਨ ਨੇ ਔਰ ਉੱਥੇ ਜਿਹੜਾ ਦੋਨਾਂ ਦੇਸ਼ਾਂ ਦੇ ਵਿਚਕਾਰ ਫਾਇਰਿੰਗ ਲਗਾਤਾਰ ਚੱਲ ਰਹੀ ਹੈ। ਪਰ ਤੁਸੀਂ ਆਹ ਤਸਵੀਰਾਂ ਦੇਖੋ, ਹੁਣ ਜਿਹੜਾ ਬਲੈਕਆਊਟ ਕੀਤਾ ਗਿਆ। ਬਲੈਕਆਊਟ ਦਾ ਮਤਲਬ ਸਿੱਧਾ ਹੀ ਹੁੰਦਾ, ਜਿਵੇਂ ਤੁਹਾਨੂੰ ਦੱਸਿਆ, ਕਿ ਜਦੋਂ ਕੋਈ ਜੰਗ ਵਾਲੇ ਹਾਲਾਤ ਬਣ ਜਾਣ, ਜਦੋਂ ਕੋਈ ਐਮਰਜੈਂਸੀ ਬਣ ਜੇ, ਜਦੋਂ ਕੁਛ ਜਿਹੜਾ ਹੈਗਾ ਔਖੇ ਹਾਲਾਤ ਬਣ ਜਾਣ, ਤਾਂ ਉਸ ਦੇ ਵਿੱਚ ਅਲਰਟ ਕਿਵੇਂ ਰਹਿਣਾ ਹੈਗਾ, ਉਹ ਚੀਜ਼ਾਂ ਨੂੰ ਲੈ ਕੇ ਜਿਹੜਾ ਇਸ ਦੇ ਵਿੱਚ ਦੱਸਿਆ ਜਾਂਦਾ ਕਿ ਬਲੈਕਆਊਟ ਦਾ ਮਤਲਬ ਇਹੀ ਹੈ ਕਿ ਜਦੋਂ ਕੋਈ ਵੀ ਕੁਛ ਹਮਲਾ ਜਿਹੜਾ ਜੇ ਕੋਈ ਹੋ ਕਰਨ ਲੱਗੇ ਤਾਂ ਜੇ ਲਾਈਟ ਹੀ ਨਹੀਂ ਚੱਲੂ ਕਿਸੇ ਪਾਸੇ ਤਾਂ ਉਸ ਨੂੰ ਕੁਛ ਇਹ ਨਹੀਂ ਪਤਾ ਲੱਗੂ ਕਿ ਅੱਡਾ ਕਿਸ ਦਾ, ਕਿ ਇਹ ਸਿਵਲੀਅਨਾਂ ਦਾ ਅੱਡਾ, ਕੋਈ ਇਹ ਏਅਰ ਬੇਸ ਹੈ, ਕੋਈ ਇਹ ਜਿਹੜਾ ਆਰਮੀ ਦਾ ਕੁਛ ਹੈ, ਤਾਂ ਕਿਸੇ ਨੂੰ ਇਹ ਕੁਛ ਨਾ ਪਤਾ ਲੱਗੇ ਜਾਂ ਮਿਜ਼ਾਈਲਾਂ ਥਰੂ ਨਾ ਪਤਾ ਲੱਗੇ, ਇਹ ਸਾਰਾ ਕੁਝ ਜਿਹੜਾ ਬਲੈਕਆਊਟ ਤਾਂ ਹੀ ਕੀਤਾ ਜਾਂਦਾ, ਤਾਂ ਹੀ ਇਹ ਸਾਰਾ ਹਨੇਰਾ ਜਿਹੜਾ ਹੈਗਾ ਉਹ ਕੀਤਾ ਜਾਂਦਾ। ਪੁਲਿਸ ਦੇਖ ਸਕਦੇ ਹੋ ਚੱਪੇ ਚੱਪੇ ਤੇ ਤੈਨਾਤ ਹੈ ਔਰ ਇੱਥੇ ਲਗਾਤਾਰ ਜਿਹੜਾ ਸਾਇਰਨ ਹੈ ਉਹ ਵੱਜ ਰਿਹਾ ਔਰ ਇਸ ਸਾਇਰਨ ਦੀ ਆਵਾਜ਼ ਦੇ ਕਰਕੇ ਜਿਹੜਾ ਅਲਰਟਨੈਸ ਜਿਹੜੀ ਹੈ ਲੋਕਾਂ ਦੇ ਵਿੱਚ ਆਈ। ਲੋਕਾਂ ਨੂੰ ਅਲਰਟ ਕਰਨ ਦੇ ਲਈ ਹੀ ਜਿਹੜਾ ਇਹ ਸਾਇਰਨ ਹੈ ਉਹ ਵਜਾਇਆ ਗਿਆ ਕਿ ਲੋਕ ਅਲਰਟ ਰਹਿਣ, ਕਿਉਂਕਿ precaution is better than cure ਕਿਹਾ ਜਾਂਦਾ। ਤਾਂ ਗੱਲ ਉਹੀ ਹੈ ਕਿ ਹੁਣ ਜਿਹੜਾ ਤੁਹਾਨੂੰ ਦੱਸ ਦਈਏ ਕਿ ਅੱਜ ਦੀ ਰਾਤ ਬੜੀ ਭਾਰੀ ਹੈ। ਅੱਜ ਦੀ ਰਾਤ ਕਿਉਂ ਭਾਰੀ ਹੈ? ਕਿਉਂਕਿ ਅੱਜ ਦੀ ਰਾਤ ਦੇ ਵੇਲੇ ਜਿਹੜਾ ਬਹੁਤ ਵੱਖੋ ਵੱਖਰੀਆਂ ਚਰਚਾਵਾਂ ਚੱਲ ਰਹੀਆਂ ਨੇ ਔਰ ਦੂਜੇ ਪਾਸੇ ਭਾਰਤ ਨੇ ਵੀ ਕਹਿਤਾ ਕਿ ਜੇ ਪਾਕਿਸਤਾਨ ਹੁਣ ਕੁਝ ਕਰੂਗਾ ਤਾਂ ਸਾਡੇ ਕੋਲ ਉਸ ਦਾ ਵੀ ਪੁਖਤਾ ਜਵਾਬ ਹੈ। ਉਹ ਦੇਖੋ, ਸਾਹਮਣੇ ਦੇਖੋ, ਸਾਰੇ ਪਾਸੇ ਘੁੱਪ ਹਨੇਰਾ ਛਾਇਆ ਪਿਆ ਹੈ। ਪੁਲਿਸ ਆਪਣੀ ਡਿਊਟੀ ਕਰ ਰਹੀ ਹੈਗੀ, ਜਵਾਨ ਡਟੇ ਹੋਏ ਨੇ ਔਰ ਬਾਕੀ ਸ਼ਹਿਰ ਜਿਹੜਾ ਸਾਰਾ ਉਹ ਰਾਤ ਦੇ ਹਨੇਰੇ ਦੇ ਵਿੱਚ ਖੜਾ ਹੈ। ਤੁਸੀਂ ਦੇਖ ਸਕਦੇ ਹੋ, ਪੁਲਿਸ ਆਪਣੀ ਡਿਊਟੀ ਕਰ ਰਹੀ ਹੈ ਔਰ ਜਵਾਨ ਵੀ ਸਾਇਰਨ।